ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਲਕੇ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਲੋਕ ਸਭਾ ਦਾ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ ਤੇ ਅ, ਵੱਖ-ਵੱਖ ਹਲਕਿਆਂ ਦੀਆਂ ਤੁਹਾਨੂੰ ਜਿਹੜੀ ਖਬਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿਧਾਨ ਸਭਾ ਹਲਕਾ ਗੁਰੂ ਹਰਸਹਾਏ ਦੇ ਵਿੱਚ ਆਪਾਂ ਪਹੁੰਚੇ ਹਾਂ ਤੇ ਮੰਡੀ ਦੇ ਵਿੱਚ ਆਪਾਂ ਬੈਠੇ ਸੀ। ਸਾਡੇ ਨਾਲ ਮਜ਼ਦੂਰ ਵੀਰ ਆ, ਇੱਥੇ ਕੰਮ ਕਰਨ ਵਾਲੇ ਵੀਰ ਆ, ਇਹਨਾਂ ਦੀਆਂ ਕਾਫੀ ਮੰਡੀ ਨਾਲ ਸੰਬੰਧਿਤ ਮੁਸ਼ਕਲਾਂ ਵੀ ਆ, ਮੰਡੀ ਦੇ ਵਿੱਚ ਜਿਹੜੀਆਂ ਕੰਮ ਪ੍ਰਤੀ ਆ ਰਹੀਆਂ ਰੁਕਾਵਟਾਂ ਉਹ ਵੀ ਇਹ- ਇਹਨਾਂ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਸ ਤੋਂ ਇਲਾਵਾ ਜਿਹੜੇ ਪਹਿਲਾਂ ਦੇ ਸਰਕਾਰਾਂ ਦੇ ਕੰਮ ਹੋਏ ਆ ਜਾਂ ਸਰਕਾਰਾਂ ਦੇ ਵਾਅਦੇ ਸੀਗੇ ਕੀਤੇ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤੇ ਆਪਣੇ ਨਾਲ ਇਹ ਵੀਰ ਆ, ਵਾਰੀ-ਵਾਰੀ ਆਪਾਂ ਸਾਰਿਆਂ ਦਾ ਇਹਨਾਂ ਦਾ ਜਿਹੜਾ ਜ਼ਿਕਰ ਆ ਵੀ ਤੁਹਾਡੇ ਨਾਲ ਇਹ ਜਿਹੜਾ ਕਰਦੇ ਰਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਕਰੋ ਮੈਡਮ।
ਕੀ ਬਾਈ, ਸ਼ੁਭ ਨਾਮ ਕੀ ਆਪਣਾ?
ਵੀਰੂ ਜੀ।
ਤੇ ਕਿਵੇਂ ਦੇਖਦੇ ਹੋ ਵੀਰ ਮੇਰੇ, ਜਿਹੜਾ ਆਹ ਦਿਨ ਚੱਲੀ ਜਾਂਦੇ, ਲੋਕ ਸਭਾ ਵੋਟਾਂ ਦੇ ਦਿਨ ਚੱਲੀ ਜਾਂਦੇ ਆ, ਲੀਡਰਾਂ ਨੇ ਆਉਣਾ, ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਕਰ ਲਿਆ, ਤੁਹਾਡਾ ਤਾਂ ਹਜੇ ਮੰਡੀਆਂ 'ਚ ਕੰਮ ਹੀ ਮੈਨੂੰ ਲੱਗਦਾ ਬਹੁਤ ਪਿਆ।
ਸਾਡਾ ਸਰ ਮੰਡੀ 'ਚ ਕੰਮ ਖਤਮ ਹੋਏਗਾ ਤਾਂ ਵੋਟਾਂ ਦਾ ਵਿਚਾਰ ਸਹੀ ਤਾਂ ਫੇਰ ਹੀ ਕਰਾਂਗੇ ਉਹਨਾਂ ਨਾਲ। ਸਰ ਅਸੀਂ ਪੰਦਰਾਂ ਤਰੀਕ ਤੋਂ ਮੰਡੀ ਤੋਂ ਸ਼ੁਰੂ ਹੋਏ ਪਿਛਲੇ ਮਹੀਨੇ ਤੇ ਅੱਜ ਤਰੀਕ ਨੌਂ ਹੋ ਗਈ ਏ ਤੇ ਸਾਨੂੰ ਦਸ ਦਿਨ ਹੋ ਗਏ ਇੱਥੇ ਮੰਡੀ ਦੇ ਵਿੱਚ ਵਿਹਲਾ ਬੈਠਿਆਂ ਨੂੰ ਵੀ ਕੋਈ ਇੱਥੇ ਗੱਡੀ ਨਹੀਂ, ਕੋਈ ਇੱਥੇ ਮਾਲ ਚੁਕਾਉਣ ਵਾਲਾ ਬੰਦਾ ਨਹੀਂ ਆਉਂਦਾ। ਗੱਡੀ ਆਉਂਦੀ ਤੇ ਇੱਕ ਅੱਧੀ ਆਉਂਦੀ ਬਸ। ਅੱਜ ਵੀ ਪਰਸੋਂ ਦੀ ਗੱਡੀ ਆਈ, ਅੱਜ ਇੱਕੋ ਹੀ ਆਈ ਹੈ ਗੱਡੀ। ਤੇ ਗੱਡੀ ਇੱਥੇ ਬਾਅਦ ਜਿੰਨੇ ਮਜ਼ਦੂਰ ਬੈਠੇ ਨੇ ਸਾਰੇ ਆਪਦਾ ਮਾਲ ਭਰ ਕੇ ਬਸ ਬੈਠੇ ਹੋਏ ਨੇ। ਰਾਤ ਨੂੰ ਚੌਂਕੀਦਾਰਾ ਹੀ ਕਰਦੇ, ਨਾ ਕੋਈ ਇੱਥੇ ਚੌਂਕੀਦਾਰ ਹੈਗਾ ਤੇ ਨਾ ਕੋਈ ਇੱਥੇ ਬੰਦਾ ਕੋਈ ਆਉਂਦਾ। ਬਸ ਮੰਡੀ ਦੇ ਜਿਹੜੇ ਮੰਡੀ ਦੇ ਮਾਲਕ ਨੇ ਇੱਥੋਂ ਦੇ ਆਉਂਦੇ ਜ਼ਰੂਰ ਨੇ, ਸ਼ਾਮ ਨੂੰ ਚਲੇ ਜਾਂਦੇ ਨੇ।
ਕਿੰਨੇ ਕੁ ਸਾਲਾਂ ਤੋਂ ਜਿਹੜਾ ਤੁਸੀਂ ਮੰਡੀ ਨਾਲ ਜੁੜੇ ਆ ਵੀ ਜਿਹੜਾ ਮੰਡੀ ਵਾਲਾ ਕੰਮ ਕਰਦੇ?
ਮੰਡੀ ਇੱਥੋਂ ਹੀ ਉਵੇਂ ਤਾਂ ਇੱਥੇ ਤੇਰਾਂ ਚੌਦਾਂ ਸਾਲ ਹੋ ਗਏ ਸਾਨੂੰ ਜੀ ਇਸ ਇਸ ਮੰਡੀ ਦੇ ਵਿੱਚ ਜੀ।
ਤੇ ਇਸ ਤੋਂ ਪਹਿ ਇਸ ਤੋਂ ਪਹਿਲਾਂ ਸਰਕਾਰ ਹਰ ਸਾਲ ਬਦਲਦੀ ਰਹੀ ਹੈ। ਢਾਈ ਸਾਲ ਪਹਿਲਾਂ ਇੱਕ ਸਰਕਾਰ ਆਈ ਸੀ, ਬਦਲਾਅ ਦੇ ਨਾਂ ਤੇ ਆਈ ਸੀਗੀ। ਉਹਨਾਂ ਨੇ ਬ- ਐਤਕੀ ਵੀ ਇਸ ਵਾਰ ਵੀ ਸੀਐਮ ਸਾਹਿਬ ਦੇ ਵੀ ਉਦੋਂ ਸੀਗੇ ਵੀ ਦ- ਮ- ਜਿਹੜਾ ਮੰਡੀਆਂ ਦੇ ਵਿੱਚ ਦਾਣਾ ਦਾਣਾ ਚੱਕਿਆ ਜਾਊਗਾ। ਇਹ ਤੋਂ ਪਹਿਲਾਂ ਜਿਹੜਾ ਕਣਕ ਦਾ ਸੀਜ਼ਨ ਮੰਡੀਆਂ 'ਚ ਕਿੰਨੇ ਕੁ ਦਿਨ ਦਾ ਹੁੰਦਾ ਸੀ ਤੇ ਇਸ ਵਾਰ ਕਣਕ ਦਾ ਸੀਜ਼ਨ ਕਿੰਨੇ ਕੁ ਟਾਈਮ ਦਾ ਰਿਹਾ?
ਸੀਜ਼ਨ ਤਾਂ ਜੀ ਵੀਹ ਪੱਚੀ ਦਿਨ ਦਾ ਹੀ ਹੁੰਦਾ ਸੀਗਾ, ਇਸ ਤਰ੍ਹਾਂ ਤਾਂ ਮੈਨੂੰ ਲੱਗਦਾ ਡੇਢ ਤੋਂ ਵੀ ਤਾਂ ਜਾਏਗਾ ਇਹ ਜਿਸ ਹਿਸਾਬ ਨਾਲ ਇਹ।
ਤੇ ਇਹਦੇ ਨਾਲ ਤੁਹਾਡਾ ਜਿਹੜਾ ਰੁਜ਼ਗਾਰ ਆ ਉਹ ਕਿੰਨਾ ਕੁ ਫਰਕ ਪਿਆ? ਹੁਣ ਤੁਹਾਨੂੰ ਜਿਹੜੀ ਕਮਾਈ ਸੀ ਹੁੰਦੀ ਸੀ ਮੰਡੀ 'ਚੋਂ ਅੱਗੇ ਕਿੰਨੀ ਕੁ ਹੁੰਦੀ ਸੀ ਇੱਕ ਬੰਦੇ ਨੂੰ ਹੁਣ?
ਬਾਜ਼ਾਰ ਸਰ ਵੀ ਮਤਲਬ ਇਹੀ ਏ, ਜਿਹੜੀ ਸਾਨੂੰ ਇਹਦੇ 'ਚ ਬਚਤ ਹੈਗੀ ਏ ਉਹ ਤਾਂ ਜੇ ਅਸੀਂ ਲੇਟ ਹੋ ਗਿਆ ਸਾਨੂੰ ਪੱਲੋਂ ਪੈਣ ਦੀ ਡਰ ਨੇ ਸਾਨੂੰ ਵੀ ਪੱਲੋਂ ਖਰਚਾ ਹੋ ਸਕਦਾ ਸਾਡਾ। ਹਾਂਜੀ ਸਰ।
ਤੇ ਚੋਣਾਂ ਦਾ ਮਾਹੌਲ ਵੀ ਜਿਹੜਾ ਪੂਰਾ ਭਖਿਆ, ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਅਸੀਂ ਇਧਰੋਂ ਵਿਹਲੇ ਹੋਈਏ ਤਾਂ ਫੇਰ ਹੀ ਉਧਰ ਵਿੱਚ ਸੋਚਾਂਗੇ।
ਹਾਂਜੀ ਹਾਂਜੀ।
ਤੇ ਅ, ਮੈਨੂੰ ਲੱਗਦਾ ਇੱਥੇ ਮੰਡੀਆਂ ਦੇ ਵਿੱਚ ਵੀ ਹੁਣ ਜਿਹੜੇ ਲੀਡਰ ਵੋਟਾਂ ਮੰਗਣ ਆਉਂਦੇ ਆ ਕਿ ਹਜੇ ਪਿੰਡਾਂ 'ਚ ਹੀ ਫਿਰਦੇ?
ਨਹੀਂ ਨਹੀਂ ਜੀ, ਹਾਲੇ ਇੱਥੇ ਕੋਈ ਨਹੀਂ ਆਉਂਦਾ, ਇਕੱਲੇ ਪਿੰਡਾਂ ਦੇ ਵਿੱਚ ਹੀ ਫਿਰਦੇ ਨੇ।
ਤੁਹਾਡੇ ਫਿਰੋਜ਼ਪੁਰ ਜੇ ਹਲਕੇ ਦੀ ਗੱਲ ਕਰੀਏ ਤਾਂ ਇੱਥੋਂ ਸਾਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਐਲਾਨ ਕਰਤੇ ਆ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿਸ ਉਮੀਦਵਾਰ ਦੀ ਜਿਹੜੀ ਪਕੜ ਆ ਇੱਥੇ ਕਿਸ ਤਰ੍ਹਾਂ ਦੀ ਹੈ?
ਸਾਡੇ ਤਾਂ ਹਾਲੇ ਦਿਲ 'ਚ ਕਿਸੇ ਦੀ ਪਕੜ ਨਹੀਂ ਜੀ, ਸਹੀ ਗੱਲ ਤਾਂ ਕੋਈ ਕੰਮ ਹੀ ਨਹੀਂ ਕਰਦਾ ਜੀ। ਜਿਹੜੀ ਇਹ ਵੀ ਸਰਕਾਰ ਆਈ ਇਹਨੇ ਬੜੇ ਵਾਅਦੇ ਕੀਤੇ ਸਾਡੇ ਨਾਲ। ਤੁਸੀਂ ਇਹ ਹਿਸਾਬ ਲਾ ਲਓ ਮੰਡੀਆਂ ਦੇ ਵਿੱਚ ਅਨਾਜ ਹੀ ਰੁਲੀ ਜਾਂਦਾ ਤੇ ਕਹਿੰਦੇ ਇੱਕ ਮਿੰਟ ਤੋਂ ਪਹਿਲੇ ਚੁਕਾ ਦਿਆਂਗੇ ਅਨਾਜ, ਇਹ ਤਾਂ ਹਾਲੇ ਤੱਕ ਰੁਲੀ ਜਾਂਦਾ।
ਬਾਈ ਜੀ, ਹੋਰ ਵੀ ਆਪਣੇ ਨਾਲ ਗੱਲਬਾਤ ਕਰਨ ਲਈ ਮ- ਅਹ ਹੈਗੇ ਇੱਥੇ ਨਾਲ ਮੌਜੂਦ ਆ। ਬਾਈ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ? ਢਾਈ ਸਾਲ ਜਿਹੜੇ ਸਰਕਾਰ ਨੂੰ ਮ, ਪੰਜਾਬ 'ਚ ਬਣੀ ਨੂੰ ਹੋ ਗਈ, ਕਿਵੇਂ ਦੇਖਦੇ ਹੋ ਢਾਈ ਸਾਲਾਂ ਦੇ ਕੰਮ?
ਕੰਮ ਸਰਕਾਰ ਨੇ ਕੁਝ ਨਹੀਂ ਕੀਤਾ ਸਾਡਾ ਜੀ। ਜਿਹੜੀ ਸਰਕਾਰ
ਤੁਹਾਡੀਆਂ ਮੰਗਾਂ ਕੀ ਸੀਗੀਆਂ ਜਿਹੜੀਆਂ ਪਹਿਲਾਂ, ਜਾਂ ਤੁਸੀਂ ਜਦੋਂ ਪਹਿਲਾਂ ਅ, ਵੋਟਾਂ ਮੰਗਣ ਆਏ ਸੀ ਉਦੋਂ ਕੀ ਮੰਗਾਂ ਰੱਖੀਆਂ?
ਇਹਨਾਂ ਮੰਗਾਂ ਸਾਡੇ ਬਹੁਤ ਵਾਅਦੇ ਕੀਤੇ ਸੀ, ਕੋਈ ਵਾਅਦਾ ਇੱਕ ਨਹੀਂ ਪੂਰਾ ਕੀਤਾ।
ਨਹੀਂ, ਉਹ ਦੱਸੀ ਜਾਂਦੇ ਆ ਵੀ ਅਸੀਂ ਅ, ਤਿੰਨ ਸੌ ਯੂਨਿਟ ਬਿਜਲੀ ਵੀ ਜਿਹੜੀ ਉਹ ਫ੍ਰੀ ਕਰਤੀ ਆ ਤੇ ਹੋਰ ਕਾਫੀ ਉਹ ਤਾਂ ਆਪਦੇ ਅ, ਵਜੋਂ ਸਰਕਾਰ ਆ ਜਿੱਥੇ ਉਹ ਆਪਦਾ ਢਾਈ ਸਾਲ ਦਾ ਉਹ ਦਿੰਦੇ ਆ, ਰਿਪੋਰਟ ਕਾਰਡ ਪੇਸ਼ ਕਰਦੇ ਆ, ਤੇ ਤੁਹਾਡੇ ਕਿਹੜੇ ਵਾਅਦੇ ਜਿਹੜੇ ਨਹੀਂ ਪੂਰੇ ਹੋਏ?
ਸਾਡੇ ਵਾਅਦੇ ਕੋਈ ਨਾ ਸਰਕਾਰ ਨੇ ਕੀਤੇ ਨਹੀਂ ਪੂਰੇ ਜੀ, ਕਿਸੇ ਤਰ੍ਹਾਂ ਦੇ ਵੀ। ਜਿਹੜੇ ਪਿਲਸਣ ਨਾ ਪਿਲਸਣਾਂ ਬੰਦ ਹੋ ਗਈਆਂ, ਸਾਰੇ ਕੰਮ ਬੰਦ ਹੋਏ ਪਏ ਨੇ, ਮਜ਼ਦੂਰ ਜ਼ਰੂਰੀ ਜਾਂਦਾ। ਸਾਡੇ ਘਰਾਂ ਜਾ ਕੇ ਵੇਖੋ ਬੁਰੇ ਹਾਲ, ਬੈਂਕ ਦਿਹਾੜੀ ਨੇ।
ਤੇ ਜਿਹੜਾ ਆਹ ਤੁਸੀਂ ਮੰਡੀ ਦਾ, ਤੁਸੀਂ ਵੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਪਹਿਲਾਂ ਵੀ ਕਦੇ ਐ ਹੋਇਆ ਵੀ ਮੰਡੀ ਦੇ ਵਿੱਚ ਇੰਨਾ ਲੰਮਾ ਸੀਜ਼ਨ ਗਿਆ?
ਹਾਂਜੀ। ਨਹੀਂ ਜੀ, ਪਹਿਲਾਂ ਨਹੀਂ ਜਾਂਦਾ ਸੀ। ਪਹਿਲਾਂ ਸਰਕਾਰਾਂ ਬਹੁਤ ਚੰਗੀਆਂ ਸੀ, ਕਾਂਗਰਸ ਸਰਕਾਰ ਚੰਗੀ ਸੀ, ਅਕਾਲੀ ਸਰਕਾਰ ਚੰਗੀ ਸੀ। ਜਿਹੜੀ ਆ ਗਈ ਆ ਸਰਕਾਰ ਹੁਣੇ, ਇਹ ਬੇਕਾਰ ਹੈ, ਕਿਸੇ ਵੀ ਕੰਮ ਦੀ ਨਹੀਂ ਹੈਗੀ, ਸਾਡਾ ਕੋਈ ਕੰਮ ਨਹੀਂ ਕਰ ਰਿਹਾ।
ਨਹੀਂ, ਉਹ ਤਾਂ ਕਹਿੰਦੇ ਸਾਨੂੰ ਸਮਾਂ ਦਿਓ, ਸੱਤਰ ਸਾਲ ਪਹਿਲਾਂ ਵਾਲਿਆਂ ਨੇ ਬਹੁਤ ਜਿਹੜਾ ਗੰਦ ਪਾਇਆ ਸੀ ਵੀ ਉਹਨੂੰ ਗੰਦ ਨੂੰ ਸਾਫ਼ ਕਰਨ ਵਾਸਤੇ ਸਾਨੂੰ ਵੀ ਸਮਾਂ ਚਾਹੀਦਾ।
ਉਹ ਤਾਂ ਬਹੁਤ ਸਰਕਾਰ ਚੰਗੀ ਸੀ, ਇਹ ਸਰਕਾਰ ਤਾਂ ਸਾਡੇ ਕਿਸੇ ਪੈਸੇ ਦੇ ਕੰਮ ਦੀ ਨਹੀਂ ਹੈਗੀ। ਉਹ ਸਰਕਾਰ ਨੇ ਸਾਡੇ ਬੜੇ ਕੰਮ ਕੀਤੇ ਨੇ ਪਹਿਲੀਆਂ ਸਰਕਾਰਾਂ ਨੇ, ਹਾਂ।
ਪਹਿਲੀਆਂ ਸਰਕਾਰਾਂ ਨੇ। ਵੀ ਆਹ ਜਿਹੜਾ ਢਾਈ ਸਾਲ ਦੇ ਜਿਹੜੀ ਕਾਰਜਕਾਰੀ ਹੈ ਸਰਕਾਰ ਦੀ, ਇਸ ਤੋਂ ਦੁਖੀ ਹੋ?
ਸਾਡੀ ਮਾਨ ਸਾਹਿਬ ਨੇ ਬਾਂਹ ਫੜੀ ਸੀ, ਸਾਡੇ ਕੰਮ ਸਾਰੇ ਵਾਅਦੇ ਪੂਰੇ ਕੀਤੇ ਨੇ।
ਅੱਛਾ, ਕਿਹੜੇ ਮਾਨ ਸਾਹਿਬ ਦੀ ਗੱਲ ਕਰਦੇ ਹੋ?
ਆਪਣੇ ਕੀ ਨੋਨੀ ਮਾਨ।
ਅੱਛਾ।
ਹਾਂਜੀ।
ਅੱਛਾ।
ਬਹੁਤ ਸਾਡੇ ਕੰਮ ਕੀਤੇ।
ਅੱਛਾ, ਪਹਿਲਾਂ ਤਾਂ ਇੱਥੋਂ
ਅੱਜ ਨਜਾਇਜ਼ ਸਾਡੇ ਪਰਚੇ ਪੈਂਦੇ ਪਏ ਬੰਦਿਆਂ ਤੇ।
ਅੱਛਾ।
ਨਜਾਇਜ਼।
ਨਾਲੇ ਸਰਕਾਰ ਕਹਿੰਦੀ ਵੀ ਆਮ ਲੋਕਾਂ ਦੀ ਸਰਕਾਰ ਹੈ, ਇਹਦੇ 'ਚ ਜਿਹੜੇ ਪੁਰਾਣੇ ਸਰਕਾਰਾਂ ਪਰਚੇ ਪਵਾਉਂਦੀਆਂ ਸੀ ਉਹ ਬੰਦ ਹੋ ਗਏ।
ਨਾ ਜੀ, ਬਿਲਕੁਲ ਨਹੀਂ, ਝੂਠੀ ਗੱਲ ਏ।
ਅੱਛਾ, ਤੁਸੀਂ ਗੱਲ ਕੀਤੀ ਸੀ ਮਾਨ ਸਾਹਿਬ ਦੀ, ਜਿਹੜੇ ਜੋਰਾ ਸਿੰਘ ਜੀ ਮਾਨ ਇਸੇ ਹਲਕੇ ਤੋਂ ਤਿੰਨ ਵਾਰ ਐਮਪੀ ਰਹੇ ਆ, ਤੇ ਉਹਨਾਂ ਦਾ ਮਿਲਣ ਅਨੁਸਾਰ ਕਿਸ ਤਰ੍ਹਾਂ ਦਾ ਸੀ, ਲੋਕਾਂ ਨਾਲ ਕਿਵੇਂ ਵਿਚਰਦੇ?
ਬਹੁਤ ਚੰਗੇ ਵਿਚਾਰ ਸੀ ਉਹਨਾਂ ਦੇ, ਬਹੁਤ ਚੰਗੇ। ਸਾਡਾ ਬੰਦਾ ਠੰਡ ਤੱਕ ਨਹੀਂ ਜਾਂਦਾ ਸੀ। ਇਹ ਸਰਕਾਰ ਜਿਹੜੀ ਆ ਗਈ ਏ, ਇਹ ਕਿਸੇ ਵੀ ਕੰਮ ਦੀ ਨਹੀਂ ਹੈਗੀ। ਸਾਡਾ ਅੱਜ ਵੀ ਚਾਹ ਬਣ ਗਿਆ ਨੋਨੀ ਮਾਨ ਦੇ।
ਤੇ ਉਹਨਾਂ ਦੇ ਬੇਟੇ ਨੂੰ ਹੀ ਤੁਹਾਨੂੰ ਸ਼ਾਇਦ ਪਤਾ ਹੋਵੇ, ਬੌਬੀ ਮਾਨ ਨੂੰ ਟਿਕਟ ਮਿਲੀ ਆ।
ਹਾਂਜੀ।
ਉਹ ਪ੍ਰਚਾਰ ਕਰ ਰਹੇ ਆ ਪਿੰਡਾਂ ਦੇ ਵਿੱਚ ਆ ਰਹੇ?
ਬਹੁਤ ਜ਼ਿਆਦਾ ਜੀ, ਬੜੇ ਸੋ ਚੰਗੇ ਮੈਂ ਸੁਲਝੇ ਹੋਏ ਨੇ, ਸਾਡਾ ਬਹੁਤ ਉਹਨਾਂ ਮੋਹ ਪਿਆਰ ਏ।
ਤੁਹਾਡੇ ਇਸ ਹਲਕੇ ਦੇ ਜਿਹੜੇ ਐਮਐਲਏ ਆ, ਉਹਨਾਂ ਨੂੰ ਕੈਬਨਿਟ ਵਿੱਚ ਮਿਨਿਸਟਰ ਵੀ ਸੀ ਆ ਸਰਾਰੀ ਸਾਹਿਬ, ਤੇ ਉਹ ਵੀ ਮੈਨੂੰ ਲੱਗਦਾ ਵੋਟਾਂ ਮੰਗਣ ਆ ਰਹੇ ਹੋਣਗੇ।
ਹਾਂਜੀ, ਆਉਂਦੇ ਨੇ ਜੀ।
ਉਹਨਾਂ ਦਾ ਕਿਵੇਂ ਆ ਇੱਥੋਂ ਦਾ ਮਾਹੌਲ ਜਿਹੜਾ ਗੁਰੂ ਹਰਸਹਾਏ?
ਨਹੀਂ, ਆਪਣਾ ਤਾਂ ਮੇਨ ਤਾਂ ਮਾਨ ਸਾਹਿਬ ਨਾਲ ਜਾਂ ਆਵਲਾ ਸਾਹਿਬ ਹੈਗੇ ਆਪਣੇ ਗੁਰੂ ਸਾਹਿਬ ਦੇ, ਉਹਨਾਂ ਨਾਲ ਬਹੁਤ ਮੋਹ ਪਿਆਰ ਹੈਗਾ।
ਬੀਜੇਪੀ ਵੱਲੋਂ ਰਾਣਾ ਸੋਢੀ ਨੂੰ ਵੀ ਟਿਕਟ ਦਿੱਤੀ ਪਈ ਗਈ ਆ, ਤੇ ਉਹ ਉਹ ਵੀ ਪਹਿਲਾਂ ਇਸ ਹਲਕੇ ਦੀ ਕਾਫੀ ਕਮਾ- ਦੋ ਤਿੰਨ ਵਾਰ ਕਮਾਂਡ ਸੰਭਾਲ ਚੁੱਕੇ ਆ।
ਉਹਨਾਂ ਜਨਾਬ ਵੋਟ ਹੀ ਕੋਈ ਨਹੀਂ ਪੈਣੀ, ਸਾਡਾ ਕੰਮ ਹੀ ਕੋਈ ਨਹੀਂ ਕੀਤਾ ਉਹਨੇ।
ਅੱਛਾ, ਰਾਣਾ ਸੋਢੀ ਨੇ?
ਹਾਂਜੀ, ਬਿਲਕੁਲ ਨਹੀਂ ਕੀਤਾ, ਉਹਨੇ ਲੁੱਟਿਆ ਤੇ ਕੁੱਟਿਆ।
ਰਾਣਾ ਸੋਢੀ ਨੇ। ਅਮ ਬਾਈ, ਇਸ ਸੰਬੰਧੀ ਜਦੋਂ ਪਨਗ੍ਰੇਨ ਦੇ ਇੰਸਪੈਕਟਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਜਿਹੜਾ ਫੋਨ ਆ ਆਪਣਾ ਉਹ ਬਿਜ਼ੀ ਕਰਤਾ ਇੱਕ ਵਾਰੀ, ਤੇ ਆਪਾਂ ਦੁਬਾਰਾ ਫਿਰ ਕੋਸ਼ਿਸ਼ ਕਰਾਂਗੇ ਉਹਨਾਂ ਦਾ ਪੱਖ ਜਾਣਨ ਲਈ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ Daily Report TV.
ਆਪਾਂ ਸੋਹਣਗੜ੍ਹ ਰੱਤੇਵਾਲ ਦੀ ਦਾਣਾ ਮੰਡੀ ਦੇ ਵਿੱਚ ਬੈਠੇ ਸੀ, ਜਿਵੇਂ ਪਿੱਛੇ ਵੀ ਆਪਾਂ ਗੱਲਬਾਤ ਕਰ ਰਹੇ ਸੀਗੇ ਤੇ ਆਪਾਂ ਇੰਸਪੈਕਟਰ ਸਾਹਿਬ ਨੂੰ ਫੋਨ ਲਾਇਆ ਸੀ, ਉਹਨਾਂ ਨੇ ਵੀ ਜਿਹੜਾ ਫੋਨ ਨਹੀਂ ਚੱਕਿਆ ਸੀਗਾ। ਤੇ ਹੁਣ ਆਪਾਂ ਇੱਥੋਂ ਦੇ ਹਲਕੇ ਦੇ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਰੀ ਜੀ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਦਾ ਆਪਾਂ ਜਿਹੜਾ ਫੋਨ ਲਾਇਆ ਉਹਨਾਂ ਨੂੰ, ਹੂੰ ਫੋਨ ਵੇਟਿੰਗ ਦੇ ਵਿੱਚ ਚੱਲ ਰਿਹਾ ਤੇ ਜ਼ਰੂਰ ਆਪਣੇ ਨਾਲ ਜਦੋਂ ਵੀ ਉਹ ਮੈਨੂੰ ਲੱਗਦਾ ਫ੍ਰੀ ਹੁੰਦੇ ਤਾਂ ਗੱਲਬਾਤ ਕਰਨਗੇ। ਵੋਟਾਂ ਦੇ ਦਿਨ, ਜਿਵੇਂ ਪਹਿਲਾਂ ਆਪਾਂ ਜ਼ਿਕਰ ਕੀਤਾ ਹੀ ਵਾਰ-ਵਾਰ, ਲੋਕ ਸਭਾ ਦਾ ਜਿਹੜਾ ਪ੍ਰਚਾਰ ਆ ਉਹ ਚੱਲ ਰਿਹਾ। ਮੈਨੂੰ ਲੱਗਦਾ ਜ਼ਰੂਰ ਸਰਾਰੀ ਸਾਹਿਬ ਕਿਤੇ ਪ੍ਰਚਾਰ ਦੇ ਵਿੱਚ ਬਿਜੀ ਆ, ਉਹਨਾਂ ਨੇ ਆਪਣਾ ਜਿਹੜਾ ਫੋਨ ਆ ਉਹ ਨਹੀਂ ਅਟੈਂਡ ਕੀਤਾ ਗਾ। ਆਪਾਂ ਦੋ ਵਾਰੀ ਜਿਹੜਾ ਉਹਨਾਂ ਦੇ ਪਰਸਨਲ ਨੰਬਰ 'ਤੇ, ਜਿਹੜਾ ਉਹਨਾਂ ਦਾ ਪਰਸਨਲ ਨੰਬਰ ਆ ਉਹਦੇ 'ਤੇ ਆਪਾਂ ਦੋ ਵਾਰੀ ਜਿਹੜੀ ਕਾਲ ਕੀਤੀ ਆ, ਉਹਨਾਂ ਨੇ ਆਪਣਾ ਜਿਹੜਾ ਫੋਨ ਆ ਉਹ ਅਟੈਂਡ ਕਰ ਨਹੀਂ ਕੀਤਾ ਗਾ। ਹੈਲੋ, ਹਾਂਜੀ,
ਹੈਲੋ। ਹਾਂਜੀ ਭਾਜੀ, ਫੋਨ ਆਇਆ ਸੀ ਤੁਹਾਡਾ ਜੀ।
ਕੌਣ ਸਾਹਿਬ ਬੋਲ ਰਹੇ ਜੀ?
ਮੈਂ ਸੈਕਟਰੀ ਮਾਰਕੀਟ ਕਮੇਟੀ ਬੋਲ ਰਿਹਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਸੁਖਪਾਲ ਬੋਲਦਾ ਜੀ ਆਦੀਵਾਲ, Daily Report TV ਤੋਂ ਪ੍ਰੈਸ ਰਿਪੋਰਟਰ।
ਹਾਂਜੀ ਹਾਂਜੀ ਹਾਂਜੀ।
ਤੁਹਾਡੀ ਕਾਲ ਔਨ ਰਿਕਾਰਡ ਆ ਸਰ। ਅਸੀਂ ਸੋਹਣਗੜ੍ਹ ਰੱਤੇਵਾਲਾ ਅਨਾਜ ਮੰਡੀ ਦੇ ਵਿੱਚ ਬੈਠੇ ਹਾਂ ਸਰ।
ਹਾਂਜੀ।
ਸੋਹਣਗੜ੍ਹ ਰੱਤੇਵਾਲਾ ਅਨਾਜ ਮੰਡੀ ਦੇ ਵਿੱਚ ਬੈਠੇ ਹਾਂ ਜੀ।
ਜੀ ਜੀ ਜੀ।
ਸਰ, ਇੱਥੇ ਲਿਫਟਿੰਗ ਦੀ ਬਹੁਤ ਵੱਡੀ ਦਿੱਕਤ ਆ ਜੀ।
ਭਾਜੀ, ਇਹ ਨਾ ਸਾਰੇ ਹੀ ਪ੍ਰੋਬਲਮ ਹੈ, ਅਸੀਂ ਰੋਜ਼ ਇਹਨਾਂ ਦੀਆਂ ਕਰ ਰਹੇ ਹਾਂ ਲਿਖਤੀ। ਤੀਹ ਪਰਸੈਂਟ ਲਿਫਟਿੰਗ ਹੋ ਗਈ ਹੈ ਜੀ।
ਹਾਂਜੀ, ਨਹੀਂ ਇੱਥੇ ਤਾਂ
ਅੱਜ ਅੱਜ ਹੀ ਮੇਰੀ ਇੰਸਪੈਕਟਰ ਸਾਹਿਬ ਨਾਲ ਫਿਰ ਗੱਲ ਹੋਈ, ਉਹਨਾਂ ਦੇ ਵੀ ਅੱਗੇ ਨਾਲੋਂ ਤੇਜ਼ ਹੋਈ ਹੈ।
ਨਹੀਂ, ਤੁਹਾਡੀਆਂ ਰਿਪੋਰਟਾਂ ਦੇ ਮੁਤਾਬਕ ਕਿੰਨਾ ਕੁ ਜਿਹੜਾ ਗੱਟੇ ਦਾ ਇੱਥੇ ਸਟਾਕ ਆ ਜਿਹੜਾ ਪਿਆ ਜੀ?
ਅਜੇ ਪੰਜਾਹ ਪਰਸੈਂਟ ਹੀ ਹੋਈ ਜੀ ਸਾਰੀਆਂ ਮੰਡੀਆਂ ਟੋਟਲ।
ਨਹੀਂ, ਜਿਹੜਾ ਗੁਰੂ ਸਾਹਿਬ ਪਿੰਡ ਦੀ ਮੰਡੀ ਹੋਊਗੀ, ਅੰਦਾਜ਼ਨ ਇੱਥੇ ਕਿੰਨੇ ਕੁ ਗੱਟੇ ਜੀ ਜਿਹੜੇ ਭਰਦੇ ਆ, ਕਿੰਨੀ ਕੁ ਹੋ ਗਈ ਹੋਣੀ ਹੈ? ਪੰਜਾਹ ਪਰਸੈਂਟ
ਭਾਜੀ, ਹੁਣ ਰਿਪੋਰਟ ਤਾਂ ਮੇਰੇ ਕੋਲੇ ਨਹੀਂ ਹੈਗੀ, ਮੈਂ ਡੀਐਮਓ ਸਾਹਿਬ ਦੀ ਮੀਟਿੰਗ 'ਚ ਆ ਇੱਥੇ।
ਇੱਥੇ ਨਾ ਜੀ ਵੀ ਜ਼ਿਆਦਾ ਜਿਵੇਂ ਲੇਬਰ ਦੇ ਦੱਸਣ ਦੇ ਮੁਤਾਬਕ ਇੱਥੇ ਨੀਅਰ ਅਬਾਊਟ ਇੱਕ ਲੱਖ ਦੇ ਕਰੀਬ ਗੱਟਾ ਹਜੇ ਮੰਡੀ ਦੇ ਵਿੱਚ ਪਿਆ ਜੀ, ਤੇ ਗੱਡੀ ਪਿਛਲੇ ਤਿੰਨ ਦਿਨਾਂ ਤੋਂ ਇੱਕ ਆਈ ਹੈ ਜੀ।
ਅੱਛਾ ਅੱਛਾ ਅੱਛਾ।
ਤੇ ਜੇ ਇਹ ਲੇਬਰ ਵਾਲੇ ਹੁਣ ਕਹਿੰਦੇ ਅਸੀਂ ਪਿਛਲੀ ਪੰਦਰਾਂ ਤਰੀਕ ਤੋਂ ਬੈਠੇ ਹਾਂ ਜੀ, ਵੀ ਹੁਣ ਤਾਂ ਸਾਨੂੰ ਜਿਹੜਾ ਖਰਚਾ ਉਹ ਪੱਲੋਂ ਪੈਣਾ ਸ਼ੁਰੂ ਹੋ ਗਿਆ, ਤੇ ਇਹ ਜੇ ਇੱਕ ਇੱਕ ਗੱਡੀ ਆਈ ਤਾਂ ਇੱਕ ਮਹੀਨਾ ਕੰਮ ਹੋਰ ਚੱਲੂਗਾ ਜੀ।
ਨਹੀਂ ਨਹੀਂ, ਐਂ ਤਾਂ ਕੀ ਹੋਣਾ ਇਹਨਾਂ ਨੂੰ, ਅਸੀਂ ਇਹਨਾਂ ਨੂੰ ਡੈਮੇਜ ਚਾਰਜਸ ਲੱਗੇ ਪਾਉਣ ਸਾਰਿਆਂ ਨੂੰ। ਹੁਣ ਵੀ ਮੀਟਿੰਗ 'ਚ ਇਹੀ ਗੱਲ ਚੱਲੀ ਹੈ।
ਠੀਕ ਹੈ ਜੀ।
ਤੇ ਕੋਈ ਨਹੀਂ, ਖਿਚਾਈ ਇਹਨਾਂ ਦੀ, ਅਸੀਂ ਤਾਂ ਡੇਲੀ ਰਿਪੋਰਟ ਇਹਨਾਂ ਦੀ ਜੋ ਵੀ ਹੁੰਦੀ ਹੈ ਨਾ, ਜਿੰਨੀ ਲਿਫਟਿੰਗ ਹੁੰਦੀ ਇਹਨਾਂ ਤੋਂ ਰਿਪੋਰਟ ਲੈ ਕੇ ਡੇਲੀ ਡੇਲੀ ਭੇਜ ਦਿੰਦੇ ਨਾਲ ਦੀ ਨਾਲ ਹੀ।
ਨਹੀਂ ਸਰ, ਇਹ ਪਹਿਲੀ ਵਾਰੀ ਆਏ ਹੋਇਆ, ਪਿਛਲੇ ਸਮੇਂ ਦੇ ਵਿੱਚ ਤਾਂ ਕਣਕ ਦੇ ਵਾਰੀ
ਨਹੀਂ ਭਾਜੀ, ਅੱਗੇ ਵੀ ਇਸੇ ਤਰ੍ਹਾਂ ਹੀ ਕੰਮ ਹੁੰਦਾ ਹੁੰਦੇ ਨੇ ਜੀ।
ਨਹੀਂ। ਇਹ ਸਰਕਾਰਾਂ ਫਿਰ ਕਿਉਂ ਇਹ ਆਪਦੇ ਹਰ ਵਾਰੀ ਕਾਹਤੋਂ ਇੰਨੀ ਦਿੱਕਤ ਮਹਿਸੂਸ?
ਅਸਲ ਦੇ ਵਿੱਚ ਭਾਜੀ ਨਾ ਗੱਡੀਆਂ ਦਾ ਟਰਾਂਸਪੋਰਟ ਦਾ ਬੜਾ ਮਾੜਾ ਹੋ ਗਿਆ ਹੈ। ਜ਼ਿਆਦਾਤਰ ਲੋਕ ਨਾ ਗੱਡੀਆਂ ਗੁੱਡੀਆਂ ਵਿਕ ਗਈਆਂ ਨੇ ਜ਼ਿਆਦਾ।
ਠੀਕ ਹੈ ਜੀ।
ਲੋਕਲ ਕੁੱਕਲਾ ਚਲਾ ਕੇ ਨਹੀਂ ਖੁਸ਼ ਹੁੰਦਾ, ਕਿਉਂਕਿ ਅੱਗੇ ਚੱਲਦੀਆਂ ਸੀ ਮਤਲਬ ਹੁਣ ਅੰਡਰ ਲੋਡ ਕਰਤੀਆਂ ਉਹਨਾਂ ਨੇ ਇਹਨਾਂ ਨੇ।
ਅੱਛਾ ਅੱਛਾ ਜੀ।
ਅੰਡਰ ਲੋਡ 'ਚ ਲੋਕਲ ਗੱਡੀ ਨੂੰ ਫਾਇਦਾ ਕੋਈ ਨਹੀਂ, ਗੱਡੀਆਂ ਬਾਹਰ ਨਿਕਲ ਜਾਂਦੀਆਂ ਜੀ।
ਠੀਕ, ਤੇ ਹੁ- ਹੁਣ ਇਹਨਾਂ ਦਾ ਮਸਲਾ ਕਿਵੇਂ ਹੱਲ ਹੋਊਗਾ ਜੀ? ਇਹ ਤਾਂ ਬੈਠੇ ਵੇ- ਵੇਖ ਰਹੇ।
ਨਹੀਂ ਚੁੱਕਣਗੇ ਜੀ ਉਹ, ਅਸੀਂ ਤੇ ਕਰ ਹੀ ਰਹੇ ਹਾਂ ਜੀ ਇਹਦੇ ਮਸਲੇ 'ਚ। ਅੱਜ ਸਵੇਰ ਦੇ ਫਿਰ ਡੀਐਮ ਸਾਹਿਬ ਨਾਲ ਗੱਲ ਹੋ ਰਹੀ, ਮੈਂ ਵੀ ਉੱਥੇ ਡੀਐਮ ਸਾਹਿਬ ਆਫਿਸ 'ਚ ਹੀ ਹਾਂ ਬੈਠਾ, ਸਾਰੇ ਡੀਐਮ ਨਾਲ ਗੱਲ ਚੱਲ ਰਹੀ ਹੈ ਜੀ।
ਠੀਕ ਹੈ ਜੀ। ਚਲੋ, ਬਹੁਤ ਮਿਹਰਬਾਨੀ sir, thank you.
ਹਾਂਜੀ, thank you.
ਆ ਤੁਸੀਂ ਦੇਖ ਲਓ ਜੀ, ਜਿਹੜਾ ਸੁਣ ਲਿਆ ਤੁਸੀਂ ਸੈਕਟਰੀ ਸਾਹਿਬ ਦਾ ਔਨ ਰਿਕਾਰਡ ਹੀ ਆਪਾਂ ਅਮ, ਤੇ ਔਨ ਹੋਲਡ ਹੀ ਆਪਾਂ ਗੱਲ ਕੀਤੀ ਸੀਗੀ। ਉਹਨਾਂ ਦਾ ਵੀ ਜਿਹੜਾ ਪੱਖ ਸੀਗਾ ਵੀ ਉਹਨਾਂ ਦੇ ਵੀ ਫਿਲਹਾਲ ਜਿਹੜੇ ਹੱਥ ਖੜੇ ਹੀ ਸੀਗੇ, ਕਿਉਂਕਿ ਉਹਨਾਂ ਨੇ ਦੱਸਤਾ ਵੀ ਹਰ ਵਾਰੀ ਐ ਹੁੰਦਾ, ਇਹ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਵੀ ਇਹ ਆਪਦੇ ਪੁਖਤਾ ਪ੍ਰਬੰਧ ਜਿਹੜੀਆਂ ਨਹੀਂ ਕਰਦੀਆਂ, ਇਹ ਫੇਲ ਹੀ ਸਾਬਤ ਹੋਈਆਂ। ਤੇ ਇੱਥੇ ਤਾਂ ਜਿਹੜੇ ਸੈਕਟਰੀ ਦੇ ਹੁਣ ਮੁਲਾਜ਼ਮ ਅ, ਇਹਦੇ ਮੰਡੀ ਬੋਰਡ ਦੇ ਮੁਲਾਜ਼ਮ, ਹੁਣ ਸੈਕਟਰੀ ਸਾਹਿਬ ਆਪ ਮੁ- ਖੁਦ ਮੰਨਦੇ ਆ ਵੀ ਜਿਹੜਾ ਹਰ ਵਾਰ ਆ ਜਿਹੜਾ ਇਹ ਇਸੇ ਤਰ੍ਹਾਂ ਹੀ ਹੁੰਦਾ, ਕਿਉਂਕਿ ਵਾਰ-ਵਾਰ ਦੀਆਂ ਗਲਤੀਆਂ ਇਹ ਵਾਰ-ਵਾਰ ਦੁਹਰਾ ਰਹੇ ਆ, ਉਹਨੂੰ ਇਹ ਜਿਹੜਾ ਸਫਲ ਕਰਨ ਦੀ ਜਿਹੜਾ ਕੋਸ਼ਿਸ਼ ਨਹੀਂ ਕਰ ਰਹੇਗੇ। ਇਹ ਉਹਨਾਂ ਨੇ ਆਪ ਔਨ ਰਿਕਾਰਡ ਹੀ ਇਹ ਗੱਲ ਕੀਤੀ ਆ ਵੀ ਹਰ ਵਾਰੀ ਇਸੇ ਤਰ੍ਹਾਂ ਹੁੰਦਾ। ਦੇਖਦੇ ਆ ਹੁਣ ਇਹ ਕਦੋਂ ਤੱਕ ਜਿਹੜਾ ਇਹ ਮੰਡੀਆਂ ਦਾ ਜਿਹੜਾ ਇਹ ਮਜ਼ਦੂਰ ਵਰਗ ਆ ਜਿਹੜਾ ਇਹਨਾਂ ਦਾ ਇੱਥੋਂ ਜਿਹੜਾ, ਜਿਵੇਂ ਬਾਈ ਜੀ ਪਹਿਲਾਂ ਦੱਸੀ ਜਾਂਦੇ ਸੀ ਵੀ ਇੱਥੇ ਫਸੇ ਹੋਏ ਆ ਅਸੀਂ, ਵੀ ਕਿੰਨੇ ਟਾਈਮ ਦੇ ਵਿੱਚ ਜਿਹੜਾ ਇਹ ਇੱਥੋਂ ਫਰੀ ਹੁੰਦੇ ਆ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਿਹਾ ਕਰੋ, Daily Report TV.